ਰੀਤੇ ਦਿਨੀ ਖੰਨਾ ਵਿੱਚ ਕੈਨੇਡਾ ਤੋਂ ਇੱਕ ਬਜ਼ੁਰਗ ਦਾ ਕਤਲ ਹੋਇਆ ਸੀ ਪਰ ਪੁਲਿਸ ਨੂੰ ਇਹ ਬਲਾਈਂਡ ਮਰਡਰ ਸੀ ਪਰ ਪੁਲਿਸ ਨੇ ਇਸ ਸਬੰਧ ਵਿੱਚ rahul naam ਦੇਕਰ ऱ्याਇਦਾਰ ਨੂੰ ਗ੍ਰਿਫਤਾਰ ਕੀਤਾ ਸੀ ਜਿਹੜਾ ਅਲੀਗੜ੍ਹ ਦਾ ਰਹਿਣ ਵਾਲਾ ਸੀ ਐਸਐਸਪੀ ਮੁਤਾਬਕ ਇਸ ਸਸ਼ ਨੂੰ ਪਤਾ ਸੀ ਕਿ ਬਜ਼ੁਰਗ ਘਰ ਵਿੱਚ ਇਕੱਲੀ ਰਹਿੰਦੀ ਸੀ ਜਿਸ ਕਰਕੇ ਲਾਲਚ ਬਸਵਾਰ ਦਾ ਤੁੰਚਾਮ ਦਿੱਤਾ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਪੁਲਿਸ ਮੁਤਾਬਕ ਇਹ ਕਈ ਮਹੀਨਿਆਂ ਤੋਂ ਕਤਲ ਦੀ ਸਕੀਮ ਬਣਾ ਰਹੇ ਸੀ ਤੇ ਨੰਗੇ ਪੈਰੀ ਕੰਧ ਟੱਪ ਕੇ ਘਰ ਵਿੱਚ ਦਾਖਲ ਹੋਇਆ ਸੀ ਪਰ ਪੈਰਾਂ ਦੇ ਨਿਸ਼ਾਨ ਕਾਰਨ ਇਹ ਪੁਲਿਸ ਦੀ ਗ੍ਰਿਫਤ ਵਿੱਚ ਆ ਗਿਆ। ਆਯੂਕ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਦੀ ਖੰਨਾ ਪੁਲਿਸ ਦੀ ਕ੍ਰਾਈਮ ਅਤੇ ਕ੍ਰਿਮੀਨਲ ਦੇ ਖਿਲਾਫ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ। ਇਸੇ ਦੀ ਲੜੀ ਵਿੱਚ 1 ਫਰਵਰੀ ਨੂੰ ਡਾਇਲ 112 ਤੋਂ ਇਨਫੋਰਮੇਸ਼ਨ ਆਂਦੀ ਹੈ ਕਿ ਇੱਕ 80 ਸਾਲਾਂ ਦੀ ਬਜ਼ੁਰਗ ਐਨਆਰਆਈ ਮਹਿਲਾ ਦਾ ਕਤਲ ਕੀਤਾ ਗਿਆ ਹੈ। ਇਹਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ ਪੁਲਿਸ ਪਾਰਟੀਆਂ ਮੌਕੇ ਤੇ ਪਹੁੰਚੀਆਂ ਅਤੇ ਫੋਰੈਂਸਿਕ ਟੀਮਸ ਨੇ ਜਾਂਚ ਕਰਨੀ ਸ਼ੁਰੂ ਕੀਤੀ। ਇਨੀਸ਼ੀਅਲੀ ਇਹ ਮਰਡਰ ਇੱਕ ਬਲਾਈਂਡ ਮਰਡਰ ਦੀ ਤਰ੍ਹਾਂ ਸੀ ਕਿਉਂਕਿ ਇਹਦੇ ਵਿੱਚ ਵੱਖ-ਵੱਖ ਐਂਗਲ ਸੀ ਜਿਵੇਂ ਕਿ ਕੋਈ ਪਰਸਨਲ ਕੋਈ ਫੈਮਿਲੀ ਡਿਸਪਿਊਟ ਕੋਈ ਪੈਸੇ ਦਾ ਲੈਣ ਦੇ ਇਨਾਂ ਨੇ ਰੈਂਟ ਤੇ ਵੀ ਚੜਾਏ ਹੋਏ ਸੀ ਆਪਣੇ ਨਾਲ ਵਾਲੇ ਮਕਾਨ ਉਸ ਉੱਥੇ ਵੀ 4 ਤੋਂ 5 ਪਰਿਵਾਰ ਰਹਿ ਰਹੇ ਸਨ ਆਦੀ ਨਾਲ ਹੀ ਜਿਹੜੀ ਸੀਸੀਟੀਵੀ ਫੁਟੇਜ ਜਿਹੜੀ ਟੈਕਨੀਕਲ ਮਦਦ ਮਿਲਨੀ ਸੀ ਪੁਲਿਸ ਪਾਰਟੀ ਨੂੰ ਉਹ ਬਹੁਤ ਹੀ ਜ਼ਿਆਦਾ ਲਿਮਿਟਿਡ ਸੀ ਇਸੇ ਦੇ ਚੱਲਦੇ ਹੋਏ ਖੰਨਾ ਪੁਲਿਸ ਨੇ ਸਕਸੈਸਫੁਲੀ ਜਿਹੜਾ ਅਕਿਊਜ਼ਡ ਹੈ ਰਾਹੁਲ ਜੋ ਕਿ ਅਲੀਗੜ ਦਾ ਰਹਿਣ ਵਾਲਾ ਹੈ ਪਿਛੋਂ ਦੀ ਉਹਨੂੰ ਕਾਬੂ ਕਰ ਲਿਆ ਹੈ ਇਹ ਤਕਰੀਬਨ 24 ਸਾਲਾਂ ਦਾ ਹੈ ਅਤੇ 3 ਸਾਲ ਪਹਿਲਾਂ ਹੀ ਅਲੀਗੜ ਤੋਂ ਇੱਥੇ ਨਾਲ ਵਾਲੇ ਮਕਾਨ ਵਿੱਚ ਹੀ ਜੋ ਕਿ ਡਿਸੀਜ਼ਡ ਦਾ ਹੀ ਹੈ ਉੱਥੇ ਰੈਂਟ ਤੇ ਰਹਿੰਦਾ ਸੀ 2000 ਰੁਪਏ ਹਰ ਮਹੀਨੇ ਦਾ ਰੈਂਟ ਦੇ ਕੇ ਇਹ ਆਪਣੀ ਵਾਈਫ ਅਤੇ ਦੋ ਬੱਚਿਆਂ ਦੇ ਨਾਲ ਉੱਥੇ ਰਹਿੰਦਾ ਸੀ ਇਹਦੇ ਮਨ ਵਿੱਚ ਆਇਆ ਕਿ ਇਹਦੇ ਜਿਹੜੇ ਪਿਤਾ ਜੀ ਸੀ ਉਹ ਬਿਮਾਰ ਉਸ ਤੋਂ ਬਾਅਦ ਕੁਝ ਮਹੀਨੇ ਪਹਿਲਾਂ ਇਹਨਾਂ ਦੀ ਮੌਤ ਹੋ ਗਈ। ਉਹਨਾਂ ਦੇ ਇਲਾਜ ਲਈ ਇਹਨੇ ਤਕਰੀਬਨ 20000 ਰੁਪਏ ਉਧਾਰ ਲਿੱਤੇ ਸੀਗੇ ਕਿਸੇ ਅਲੀਗੜ੍ਹ ਦੀ ਪਾਰਟੀ ਤੋਂ। ਇਹਨੂੰ ਪੈਸੇ ਦੀ ਕਾਫੀ ਦਿੱਕਤ ਸੀ, ਦਿਹਾੜੀਦਾਰ ਬੰਦਾ ਸੀ ਅਤੇ ਇਹ ਜਿਹੜੀ ਐਨ ਆਰ ਆਈ ਲੇਡੀ ਹੈ, ਇਹ ਕੁਝ ਮਹੀਨੇ ਪਹਿਲਾਂ ਜਦ ਭਾਰਤ ਆਏ ਤਦ ਇਹਨੇ ਇਹਨਾਂ ਦੇ ਘਰ ਵਿੱਚ ਕੁਝ ਪਲੰਬਿੰਗ ਦਾ, ਕੁਝ ਪਾਈਪ ਦਾ, ਕੁਝ ਦਿਹਾੜੀ ਦਾ ਕੰਮ ਵੀ ਕੀਤਾ ਸੀ। ਇਹਨੂੰ ਪਤਾ ਚੱਲਿਆ ਕਿ ਇਹ ਲੇਡੀ ਦੇ ਘਰ ਇਹ ਸਾਰੀ ਰੈਂਟਲ ਇਨਕਮ ਇਕੱਠੀ ਹੋਈ ਹੋਵੇਗੀ। ਇਸ ਲਈ ਵਾਰਦਾਤ ਵਾਲੀ ਰਾਤ ਨੂੰ ਇਹ ਤਕਰੀਬਨ 2:30 ਵਜੇ ਅ ਅੰਦਰ ਬੜਿਆ ਘਰ 'ਚ ਅਤੇ ਇੰਤਜ਼ਾਰ ਕੀਤਾ। ਸਿੰਦ ਸੇ ਗੁਆਢੀ ਹੀ ਸੀ ਉੱਥੇ ਨਾਲ ਹੀ ਰੈਂਟ ਤੇ ਰਹਿੰਦਾ ਸੀ ਇਸ ਲਈ ਉਹਨੂੰ ਅ ਡਿਸੀਜ਼ ਦੀ ਦਿਨਚਰਿਆ ਦੇ ਬਾਰੇ ਪਤਾ ਸੀ। ਤਕਰੀਬਨ 4:30 4:30 ਵਜੇ ਜਦ ਡਿਸੀਜ਼ ਉੱਠੇ ਬਾਥਰੂਮ ਜਾਣ ਲਈ ਤਾਂ ਇਹਨੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ। ਪਿੱਛੋਂ ਦੀ ਛਪਟਾ ਮਾਰ ਕੇ ਅ ਪਹਿਲਾਂ ਉਹਨਾਂ ਨੂੰ ਗिराਇਆ ਸਿਰ ਤੇ ਝੋਟ ਵੱਜਣ ਦੇ ਕਾਰਨ ਉਹ ਬਿਹੋਸ਼ ਹੋਏ। ਉਹ ਤੋਂ ਬਾਅਦ ਹੱਥਾਂ ਬਾਵਾ ਨੂੰ ਬਣ ਕੇ ਫਿਰ ਗਲੇ ਵਿੱਚ ਤੋਲੀਏ ਚੁਮੀ ਦੇ ਨਾਲ ਜਿਹੜੀ ਕਿ ਇਹ ਆਪਣੇ ਲੱਕ ਤੇ ਬਣ ਕੇ ਆਇਆ ਸੀ ਅੰਦਰ ਅ ਅੰਜਾਮ ਇਸ ਵਾਰदात ਨੂੰ ਅੰਜਾਮ ਦੇ ਲਈ ਉਹਦੇ ਨਾਲ ਇਹਨੇ ਉਹਨਾਂ ਨੂੰ ਸਟਰੈਂਗੂਲੇਟ ਕਰਕੇ ਉਹਨਾਂ ਦਾ ਕਤਲ ਕੀਤਾ ਇਹਦੇ ਵਿੱਚ ਇਹ ਬੜਾ ਹੀ ਸਾਤਰ ਬੰਦਾ ਸੀ ਇਹਨੇ ਕਾਫੀ ਮਹੀਨਿਆਂ ਤੋਂ ਇਹ ਪਲੈਨਿੰਗ ਕਰ ਰਿਆ ਸੀ ਪਹਿਲਾਂ ਤਾਂ ਇਹ ਉੱਥੇ ਬੂਟ ਪਾ ਕੇ ਨਹੀਂ ਗਿਆ ਨੰਗੇ ਪੈਰੀ ਹੀ ਗਿਆ ਤਾਂ ਕਿ ਕੁਝ ਆਵਾਜ਼ ਨਾ ਆਵੇ ਦੂਜਾ ਇਹਨੇ ਗੇਟ ਵੀ ਨਹੀਂ ਖੋਲਿਆ ਤਾਂ ਕਿ ਆਸ-ਪਾਸੇ ਵੀ ਨਾ ਰੌਲਾ ਪਵੇ ਇਹ ਕੰਦ ਟੱਪ ਕੇ ਗਿਆ ਇਸ ਲਈ ਬਹੁਤ ਹੀ ਲਿਮਿਟਡ ਟੈਕਨੀਕਲ ਐਵੀਡੈਂਸੀ ਆਪਣਾ ਫੋਨ ਵੀ ਘਾਟ ਛੱਡ ਕੇ ਗਿਆ ਸੀ ਲਿਮਿਟਡ ਸੀਸੀਟੀਵੀ ਟ੍ਰੇਲ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਕਲੂਜ਼ ਨੂੰ ਛੋਟੇ-ਛੋਟੇ ਕਲੂਜ਼ ਨੂੰ ਗਹਿਰਾਈ ਨਾਲ ਉਹਨਾਂ ਦੀ ਜਾਂਚ ਕੀਤੀ ਜਿਵੇਂ ਕਿ ਇਹਦਾ ਜਿਹੜਾ ਪੰਜਾ ਸੀ ਉਹਦਾ ਵੀ ਨਿਸ਼ਾਨ ਮਿਲਿਆ ਸਾਨੂੰ ਕੰਧ ਤੋਂ ਜਿੱਥੇ ਇਹਨੇ ਟੱਪ ਕੇ ਗਿਆ ਇਹ ਕਲੂਜ਼ ਨੂੰ ਜੋੜਦੇ-ਜੋੜਦੇ ਸਸਪੈਕਟਸ ਨੂੰ ਐਲੀਮੀਨੇਟ ਕਰਦੇ ਕਰਦੇ ਫਾਈਨਲੀ ਇਹ ਅਸੀਂ ਅਕਿਊਜ਼ ਕਾਬੂ ਕੀਤਾ ਹੈ ਇਹਦੇ ਨਾਲ ਹੀ ਮੈਂ ਖੰਨਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕੀ ਆਪਣੇ ਘਰ ਵਿੱਚ ਸੀਸੀਟੀਵੀ ਕੈਮਰਾਜ਼ ਲਵਾਉਣ ਜਿਹੜੇ ਵੀ ਟੈਨੈਂਟ ਰੱਖੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾ ਮੈਡਮ ਨੇ ਪੈਸਾ ਵੀ ਚੋਰੀ ਕੀਤਾ ਕਿਹਾ ਇਹਨਾਂ ਨੇ ਪੈਸੇ ਲੋੜ ਸੀ ਜੀ ਵਾਅਦਾ ਪੂਰਾ ਅੰਜਾਮ ਦੇਣ ਤੋਂ ਬਾਅਦ ਇਹ ਉਹਨਾਂ ਦੇ ਕਮਰੇ 'ਚ ਗਿਆ ਕਮਰੇ 'ਚ ਉਹਨਾਂ ਦਾ ਪਰਸ ਸੀ ਉਹਦੇ ਵਿੱਚੋਂ ਇਹਨੇ ਪੈਸੇ ਅਤੇ ਹੋਰ ਸਮਾਨ ਚੋਰੀ ਕੀਤਾ ਸਿንስ ਉਹਨਾਂ ਦੇ ਡੀਸੀਜ਼ ਨੇ ਥੋੜਾ ਰੋਲਾ ਪਾਇਆ ਸੀ ਇਸ ਲਈ ਡਰ ਕੇ ਫਿਰ ਉੱਥੋਂ ਦੀ ਫਰਾਰ ਹੋ ਗਿਆ ਨਾਲ ਹੀ ਆਪਣੇ ਘਰ ਵਾਪਸ ਨਹੀਂ ਗਿਆ ਔਰ ਇਹ ਪੂਰਾ ਦਿਨ ਇੱਧਰ ਉੱਧਰ ਫਿਰਦਾ ਰਿਹਾ ਯਾਨੀ ਆਪਣੇ ਕੱਪੜੇ ਵੀ ਬਦਲ ਲੇ ਅਤੇ ਫੇ ਸ਼ਾਮੀ ਇਹ ਆਪਣੇ ਘਰ ਵਾਪਸ ਆਉਂਦਾ ਹੈ ਅਜੀ ਅਸੀਂ ਇਹਦਾ ਰਿਮਾਂਡ ਲੈ ਕੇ ਉਹ ਸਾਰਾ ਕੁਝ ਵਾਚਾ ਜਿਹੜਾ ਕੁਝ ਹੋਰ ਵੀ ਪਰਿਵਾਰ ਨਾਲ ਰਹਿੰਦੀ ਜਦੋਂ ਇਹਨਾਂ ਪਰਦਾਦ ਕੀਤੀ ਉਹਨੂੰ ਵੀ ਪਰਿਵਾਰ ਉੱਥੇ ਇਸ ਜਗ੍ਹਾ ਕਿਤੇ ਛੱਡ ਆ ਨਾਲ ਹੀ ਇਹਦੀ ਵਾਈਫ ਤੇ ਦੋਨੋਂ ਬੱਚੇ ਨਾਲ ਹੀ ਰਹਦੇ ਸਨ ਦਾ ਮਕਸਦ ਮਰਡਰ ਲਈ ਸੀਗਾ ਵੀ ਮਾਰਨਾ ਹੈ ਇਹਦਾ ਮਕਸਦ ਜੀ ਦੇਖੋ ਇਹ 2-3 ਮਹੀਨਿਆਂ ਤੋਂ ਪਲੈਨਿੰਗ ਕਰ ਰਿਆ ਸੀ ਦੂਜੀ ਗੱਲ ਹੈ ਇਹਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ ਇਹਨੂੰ ਪਤਾ ਸੀਗਾ ਕਿ ਜਿਹੜਾ ਇੱਕ ਸੀਸੀਟੀਵੀ ਕੈਮਰਾ ਗਲੀ ਵਿੱਚ ਥੋੜਾ ਅੱਗੇ ਜਾ ਕੇ ਹੈ ਉੱਥੋਂ ਦਾ ਬਲਾਈਂਡ ਸਪਾਟ ਕਿਤੇ ਹੈ ਤੇ ਇਹਨੇ ਡੈਫੀਨਿਟਲੀ ਪਲਾਨ ਸੀ ਬਾਕੀ ਦਾ ਇਹਦਾ ਕੀ ਐਗਜ਼ੈਕਟ ਮੋਟਿਵ ਸੀ ਉਹ ਤਾਂ ਦੌਰਾਨੀ ਅਸੀਂ ਰਿਮਾਂਡ ਬਾਚਾਂਗੇ ਇਹਦਾ ਪਲਾਨ ਕਰ ਰਹੀ ਪਹਿਲਾਂ ਵੀ ਟਰਾਈ ਕੀਤੇ ਨੇ ਕੋਈ ਜਿਹੜਾ ਮਰਡਰ ਕਰਨ ਦੀ ਜਾਂ ਚੋਰੀ ਕਰਨ ਨਹੀਂ ਇਹ ਦੀ ਪਹਿਲੀ ਅਟੈਂਪਟ ਸੀ ਪਤਾ ਨਹੀਂ ਚਲੇ ਗਏ ਕਿਥੋਂ ਸਾਂ ਦੇ ਚਲੇ ਗਏ ਕਿਥੋਂ ਪਤਾ ਨਹੀਂ ਇਹਨੇ ਉਹ ਵਾਰਦਤ ਕਰਨ ਤੋਂ ਬਾਅਦ ਗਲੀ ਦੇ ਅੱਗੇ ਜਿਹੜਾ ਪੁਲ ਹੈ ਉੱਥੇ ਇਹ ਇਹਨੇ ਉੱਥੇ ਘੁੰਮਦਾ ਰਿਹਾ ਫਿਰਦਾ ਰਿਹਾ ਤਕਰੀਬਨ 7 ਵਜੇ ਤੱਕ ਉਹ ਤੋਂ ਬਾਅਦ ਜਦ ਦੁਕਾਨਾਂ ਖੁੱਲੀਆਂ ਫਿਰ ਇਹਨੇ ਆਪਣੇ ਕੱਪੜੇ ਸਿੱਟ ਕੇ ਫਿਰ ਇਹਨੇ ਨਵੇਂ ਕੱਪੜੇ ਪਾ ਲਏ ਕਿਨੇ ਚੋਰ ਇੱਕ ਕਹਿ ਰਹੇ ਅਮਾਉਂਟ ਅਜੇ ਅਸੀਂ ਦੇਖ ਰਹੇ ਹੈਗਾ ਕਿ ਕੀ ਕੁਛ ਨੇ ਚੋਰੀ ਕੀਤਾ ਹੈਗਾ ਪਰਸ ਤੋਂ ਤੇ ਸਿੰਸ ਥੋੜਾ ਰੋਲਰ ਅੱਪਾ ਪੈ ਗਿਆ ਸੀ ਇਸ ਲਈ ਹੋਰ ਕੋਈ ਚੋਰੀ ਨਹੀਂ ਕਰ ਪਾਇਆ ਕਰਦਾ तकरीबन ਇਹ 3 ਸਾਲਾਂ ਤੋਂ ਉੱਥੇ ਹੀ ਰਹਿ ਰਿਹਾ ਸੀ ਇਹ ਦਿਹਾੜੀਦਾਰ ਬੰਦਾ ਸੀ ਤੇ ਇਹਦੀ ਜਿਹੜੀ بیوی ਸੀ ਉਹ ਵੀ ਲੋਕਾਂ ਦੇ ਘਰ ਕੰਮ ਕਰਦੀ ਸੀ ਇਹਦੇ ਬੱਚੇ ਛੋਟੇ ਹੀ ਨੇ तकरीबन 5 ਤੇ 7 ਸਾਲ ਦੇ ਵੱਲਾ ਤੇ ਬਹੁਤ ਜਿਆਦਾ ਜਿਹੜੇ ਆ ਹੁੰਜਦਾਰ ਸੀਗੇ ਅਪਰਾਧੀਆਂ ਨੇ ਦਾ ਲੱਗਦਾ ਸੀ ਕਿ ਕੋਲ 6:30 ਤੱਕ ਨਹੀਂ ਪਹੁੰਚ ਪਾਉਗੇ ਕੀ ਵਰਨ ਕਰਨਾ ਚਾਹੁੰਦੇ ਨੇ ਇੱਥੇ ਅਪਰਾਧੀਆਂ ਨੂੰ ਦੇਖੋ ਸਭ ਤੋਂ ਪਹਿਲਾਂ ਤਾਂ ਇਹ ਕਵਾਂਗੇ ਕਿ ਖੰਨਾ ਪੁਲਿਸ ਦੀ ਕ੍ਰਾਈਮ ਅਤੇ ਕ੍ਰਿਮੀਨਲਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਦੂਜਾ ਮੈਂ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਆ ਕੇ ਕ੍ਰਾਈਮ ਰਿਪੋਰਟ ਕਰੋ ਅਸੀਂ ਇਨਸ਼ੋਰ ਕਰਦੇ ਹੈਗੇ ਆ ਕਿ 100% ਰਜਿਸਟ੍ਰੇਸ਼ਨ ਆਫ ਐਫ ਆਈ ਆਰ ਹੁੰਦੀ ਹੈ ਨਾ ਸਿਰਫ ਇਹ ਹੋ ਜੇ ਵੱਡੇ ਵਾਰਦਾਤਾਂ ਵਿੱਚ ਵੀ ਪਰ ਛੋਟੇ ਅਪਰਾਧ ਜਿਹੜਾ ਕਿ ਜਨਤਾ ਨੂੰ ਐਕਚੁਅਲੀ ਅਫੈਕਟ ਕਰਦੇ ਨੇ ਜਿਵੇਂ ਕਿ ਖੋਹਾਂ ਤੇ ਬਾਕੀ ਸਾਰੀਆਂ ਲੁੱਟਾਂ ਤੇ ਤੀਸਰਾ ਮੈਂ ਕ੍ਰਾਈਮਨਲਸ ਨੂੰ ਇਹੀ ਕਹਾਂਗੀ ਕਿ ਸਾਡੀ ਟੀਮ ਇੱਥੇ ਬੜੀ ਮਿਹਨਤੀ ਹੈ ਮੈਂ ਨਾਲ ਹੀ ਟੀਮ ਅ ਅਰਦੀ ਸ਼ਲਾਗਤ ਕਰਦੀ ਹਾਂ ਸਾਡੀ ਟੀਮ ਲੀਡ ਕੀਤੀ ਹੈਗੀ ਐ ਐਸਪੀ ਪਵਨਜੀ ਚੌਧਰੀ ਨੇ ਨਾਲ ਹੀ ਸਾਡੇ ਡੀਐਸਪੀਜ਼ ਹਨ ਡੀਐਸਪੀ ਵਿਨੋਦ ਕੁਮਾਰ ਡੀਐਸਪੀ ਮੋਹਿਤ ਸਿੰਘਲਾ ਅਤੇ ਸਾਡੇ ਬਾਕੀ ਦੇ ਟੀਮ ਮੈਂਬਰਸ ਹਨ ਇੰਸਪੈਕਟਰ ਆਕਾਸ਼ ਇਨਸਪੈਕਟਰ ਹਰਜੀਵਨ ਇਨਸਪੈਕਟਰ ਹਦੀਪ ਤੇ ਸਾਡੇ ਐਸਆਈ ਜਰਨੈਲ ਸਿੰਘ ਐਂਡ ਐਸਆਈ ਸਿਮਰਨਦੀ ਜੀ ਨੇ ਬੜੀਆ ਕੰਮ ਕੀਤਾ